ਮੈਂ ਇੱਥੇ ਤੁਹਾਡੇ ਚਰਨਾਂ 'ਚ ਇੱਕ ਬੇਨਤੀ ਹੋਰ ਕਰਕੇ ਜਾਵਾਂ। ਅੱਜ ਸਾਡੇ ਮਨਾਂ ਵਿੱਚ ਬੜੇ ਵੱਡੇ ਭੁਲੇਖੇ ਪਾਏ ਜਾਂਦੇ ਆ ਵੀ ਗੁਰੂ ਨਾਨਕ ਵੱਖਰੇ ਹੈ ਤੇ ਗੁਰੂ ਰਵਿਦਾਸ ਵੱਖਰੇ ਹੈ। ਨਹੀਂ, ਜਿਹੜੀ ਫਿਲਾਸਫੀ ਗੁਰੂ ਰਵਿਦਾਸ ਮਹਾਰਾਜ ਦੀ ਹੈ, ਉਹੀ ਮੇਰੇ ਗੁਰੂ ਨਾਨਕ ਪਾਤਸ਼ਾਹ ਨੇ ਅੱਗੇ ਤੋਰੀ ਹੈ। ਗੁਰੂ ਰਵਿਦਾਸ ਜੀ ਮਹਾਰਾਜ ਧੰਨ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੋਂ ਉਮਰ ਕਰਕੇ 92 ਸਾਲ ਵੱਡੇ ਸੀ। ਤੇ ਜੇ ਸਤਨਾਮ ਦਾ ਕਿਸੇ ਨੇ ਉਚਾਰਨ ਕੀਤਾ ਹੈ, ਉਹ ਸਭ ਤੋਂ ਪਹਿਲਾਂ ਮੇਰੇ ਗੁਰੂ ਰਵਿਦਾਸ ਦੀ ਰਸਨਾ ਤੇ ਆਇਆ। ਸਤਨਾਮ ਆਖੋ ਸਤਨਾਮ। ਗੁਰੂ ਰਵਿਦਾਸ ਮਹਾਰਾਜ ਦੀ ਰਸਨਾ ਤੇ ਸਤਨਾਮ ਦਾ ਉਚਾਰਨ ਹੋਇਆ ਹੈ। ਤੇ ਮਤ ਜਾਣਿਓ ਜੀ, ਆਪਣੇ ਮਨਾਂ 'ਚ ਭੁਲੇਖੇ ਨਾ ਕਿਤੇ ਪੈਦਾ ਕਰੀਏ ਵੀ ਗੁਰੂ ਰਵਿਦਾਸ ਮਹਾਰਾਜ ਵੱਖਰੇ ਹੈ ਤੇ ਗੁਰੂ ਨਾਨਕ ਪਾਤਸ਼ਾਹ ਵੱਖਰੇ ਹੈ। ਨਹੀਂ, ਗੁਰੂ ਰਵਿਦਾਸ ਵੀ ਉਹੀ ਜੋਤ ਹੈ ਤੇ ਧੰਨ ਗੁਰੂ ਨਾਨਕ ਦੇਵ ਮਹਾਰਾਜ ਵੀ ਉਹੀ ਜੋਤ ਹੈ। ਜੇ ਉਹ ਜੋਤ ਨਾ ਹੁੰਦੇ, ਮੈਨੂੰ ਦੱਸੋ ਜੀ, ਇਕੱਠੇ ਕਿੱਦਾਂ ਬੈਠਦੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਜੇ ਇੱਕ ਜੋਤ ਨਾ ਹੁੰਦੇ ਤੇ ਉਹ ਇਕੱਠੇ ਨਹੀਂ ਸੀ ਬਹਿਣੇ ਜੀ। ਉਹਨਾਂ ਦੀ ਵਿਚਾਰਧਾਰਾ ਇੱਕ ਹੈ। ਜਿੱਥੇ ਗੁਰੂ ਰਵਿਦਾਸ ਮਹਾਰਾਜ ਬੈਠੇ ਆ, ਉੱਥੇ ਗੁਰੂ ਨਾਨਕ ਪਾਤਸ਼ਾਹ ਵੀ ਨਾਲ ਬੈਠੇ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਆਪਣੇ ਮਨਾਂ ਵਿੱਚੋਂ ਭੁਲੇਖੇ ਕੱਢ ਦਈਏ। ਗੁਰੂ ਰਵਿਦਾਸ ਮਹਾਰਾਜ ਨੇ ਬਾਣੀ ਵਿੱਚ ਤਾਂ ਇੱਥੋਂ ਤੱਕ ਵੀ ਫਰਮਾਨ ਕਰ ਦਿੱਤਾ। ਮਹਾਰਾਜ ਕਹਿੰਦੇ, ਤੋਹੀ ਮੋਹੀ, ਮੋਹੀ ਤੋਹੀ, ਅੰਤਰ ਕੈਸਾ। ਰੱਬ ਤੇ ਗੁਰੂ ਰਵਿਦਾਸ ਵਿੱਚ ਕੋਈ ਭੇਦ ਨਹੀਂ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰਮੇਸ਼ਰ ਤੇ ਗੁਰੂ ਰਵਿਦਾਸ ਮਹਾਰਾਜ ਵਿੱਚ ਕੋਈ ਭੇਦ ਨਹੀਂ ਹੈ। ਗੁਰੂ ਰਵਿਦਾਸ ਨੂੰ ਪੂਜਣਾ ਹੈ, ਗੁਰੂ ਰਵਿਦਾਸ ਨੂੰ ਮੰਨਣਾ ਹੈ ਤੇ ਪਰਮੇਸ਼ਰ ਜਾਣ ਕੇ ਮੰਨਿਓ ਜੀ। ਕੋਈ ਆਮ ਬੰਦਾ ਜਾਣ ਕੇ ਨਾ ਮੰਨਿਓ, ਕੋਈ ਗੁਰੂ ਜਾਣ ਕੇ ਨਾ ਮੰਨਿਓ। ਨਾ ਨਾ, ਗੁਰੂ ਰਵਿਦਾਸ ਮਹਾਰਾਜ ਆਪ ਪਰਮੇਸ਼ਰ ਹੈ।